ਹੁਣ ਨਵਾਂ ਸਾਲ ਆ ਰਿਹਾ, ਸਾਡੇ ਲੋਕਾਂ ਨੂੰ ਬਹੁਤ ਖੁਸ਼ੀ ਆ ਕਿ ਨਵਾਂ ਸਾਲ ਆ ਗਿਆ, ਨਵਾਂ ਸਾਲ ਆ ਗਿਆ। ਇਹ ਨਵਾਂ ਸਾਲ ਕਿਹਨਾਂ ਦਾ ਵਾ? ਇਹ ਨਵਾਂ ਸਾਲ ਸਾਡਾ ਨਹੀਂ ਆ। ਸਾਡਾ ਨਵਾਂ ਸਾਲ ਕਿਹੜਾ ਵਾ? ਜਿਹੜਾ ਇੱਕ ਚੇਤ ਨੂੰ ਚੜ੍ਹਦਾ ਵਾ, ਸਾਡਾ ਨਵਾਂ ਸਾਲ ਉਹ ਆ। ਚਲੋ ਤੁਸੀਂ ਆਹ ਵਾਲਾ ਨਵਾਂ ਸਾਲ ਵੀ ਮਨਾਓ, ਮੈਂ ਵਿਰੋਧੀ ਨਹੀਂ ਆ ਵੀ ਨਾ ਮਨਾਓ, ਪਰ ਇੱਕ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਗੁਰਦੁਆਰਿਆਂ ਦੇ ਵਿੱਚ ਬੜੇ ਬੜੇ ਸਮਾਗਮ ਹੋ ਰਹੇ ਆ, ਤੁਸੀਂ ਜਾ ਕੇ ਗੁਰਦੁਆਰਿਆਂ ਦੇ ਵਿੱਚ ਹਾਜ਼ਰੀ ਜ਼ਰੂਰ ਭਰੋ। ਸਾਡੇ ਲੋਕਾਂ ਨੇ ਫੇਰ ਪਤਾ ਕੀ ਆਖਣਾ ਵਾ ਕਿ ਓ ਹੋ ਹੋ ਹੋ, ਜਿਹੜਾ ਪੁਰਾਣਾ ਸਾਲ ਆ ਨਾ, ਬੜਾ ਹੀ ਮਾੜਾ ਲੰਘਿਆ ਸਾਡੇ ਵਾਸਤੇ। ਤੇ ਹੁਣ ਸਾਡੇ ਲੋਕਾਂ ਨੇ ਇਹ ਗੱਲ ਕਹਿਣੀ ਆ ਕਿ ਜਿਹੜਾ ਹੁਣ ਨਵਾਂ ਸਾਲ ਚੜ੍ਹਨਾ ਵਾ, ਕਿਤੇ ਮਹਾਰਾਜ ਮਿਹਰ ਕਰੇ, ਸਾਡੇ ਲੋਕਾਂ ਨੇ ਕਹਿਣਾ ਵਾ ਕਿ ਇਹ ਸਾਲ ਸਾਡੇ ਵਾਸਤੇ ਚੰਗਾ ਹੋਵੇ। ਮੈਂ ਬੇਨਤੀ ਕਰਾਂ, ਨਵਾਂ ਸਾਲ ਆਇਆ, ਰਾਤ ਨੂੰ 12 ਵਜੇ ਤੁਸੀਂ ਡੀਜੇ ਵਜਾ ਤੇ, ਡੈਕ ਵਜਾ ਤੇ, ਰਾਤ ਨੂੰ 12 ਵਜੇ ਤੁਸੀਂ ਹਵਾਈਆਂ ਚਲਾਤੀਆਂ, ਪਟਾਕੇ ਚਲਾਤੇ। ਤੇ ਮੈਂ ਬੇਨਤੀ ਕਰਦਾ ਹੁੰਦਾ, ਜਿਹੜੇ ਸਾਲ ਦੀ ਸ਼ੁਰੂਆਤ ਹੀ ਤੁਸੀਂ ਗੰਦੇ ਗੀਤਾਂ ਨਾਲ ਕਰਤੀ, ਪੁੱਛੋ ਵੀ ਉਹ ਸਿਆਲ ਚੰਗਾ ਕਿੱਦਾਂ ਹੋਊਗਾ? ਉਹ ਸਾਲ ਨਵਾਂ ਸਾਲ ਚੜ੍ਹਿਆ ਵਾ, ਤੁਸੀਂ ਕਿਤੇ ਬਾਣੀ ਪੜ੍ਹੋ। ਨਵਾਂ ਸਾਲ ਚੜ੍ਹਿਆ ਵਾ, ਤੁਸੀਂ ਗੁਰਦੁਆਰਿਆਂ ਦੇ ਵਿੱਚ ਵੇਖੋ ਕਿੰਨੇ ਕੀਰਤਨ ਦਰਬਾਰ ਹੋ ਰਹੇ ਨੇ। ਤੁਸੀਂ ਗੁਰਦੁਆਰਾ ਸਾਹਿਬ ਜਾਓ, ਆਪਣਾ ਨਵਾਂ ਸਾਲ ਗੁਰੂ ਘਰ ਚੜਾਓ। ਜੇਕਰ ਗੁਰੂ ਘਰ ਨਹੀਂ ਜਾਇਆ ਜਾ ਸਕਦਾ, ਕਿਉਂਕਿ ਪਿੰਡਾਂ ਦੇ ਵਿੱਚ ਖੈਰ ਪਤਾ ਵਾ ਹਾਲਾਤ ਕਿ ਰਾਤ 12 ਵਜੇ ਪ੍ਰਕਾਸ਼ ਉੱਥੇ ਹੁੰਦਾ ਹੀ ਨਹੀਂ ਹੈ। ਜੇਕਰ ਤੁਸੀਂ ਪਿੰਡਾਂ ਦੇ ਵਿੱਚ ਹੋ, ਤੁਸੀਂ ਗੁਰੂ ਘਰ ਨਹੀਂ ਜਾ ਸਕਦੇ, ਤੇ ਆਪਣੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਫੜੋ, ਆਪਣੇ ਬੱਚਿਆਂ ਨੂੰ ਕੋਲ ਬਿਠਾਓ, ਪਰਿਵਾਰ ਸਮੇਤ ਬੈਠ ਕੇ ਨਿਤਨੇਮ ਕਰੋ, ਨਾਮ ਜਪੋ, ਕਿਤੇ ਘਰ ਦੇ ਵਿੱਚ ਕੀਰਤਨ ਚਲਾ ਲਓ, ਤੇ ਫੇਰ ਤੇ ਸਾਲ ਸੁੱਖਾਂ ਦਾ ਪ੍ਰਤੀਕ ਹੋਊਗਾ ਵੀ। ਸਾਲ ਆਇਆ, ਰਾਤ 12 ਵਜੇ ਗੰਦੇ ਗੀਤ ਵਜਾ ਤੇ, ਤੇ ਫਿਰ ਪੁੱਛੋ ਪਿਆਰਿਓ ਵੀ ਸਾਲ ਚੰਗਾ ਕਿੱਦਾਂ ਹੋਊਗਾ ਇਹ? ਹੁਣ ਇੱਕ ਮੈਂ ਬੇਨਤੀ ਕਰਾਂ ਪਟਾਕੇ ਚਲਾਉਣ ਵਾਲਿਆਂ ਵਾਸਤੇ, ਜਿਨ੍ਹਾਂ ਨੇ ਪਟਾਕੇ ਚਲਾਉਣੇ ਆ, ਪੋਹ ਦੇ ਮਹੀਨੇ ਦੇ ਵਿੱਚ ਆਪਾਂ ਸੋਗ ਮਨਾਉਂਦੇ ਆਏ ਆ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦਾ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੋਇਆ, ਸੰਗਤ ਸੁਣਦੀ ਆਈ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਦੇ ਦੋ ਪੁੱਤਰਾਂ ਨੂੰ, ਵੱਡਿਆਂ ਪੁੱਤਰਾਂ ਨੂੰ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਜਿਨ੍ਹਾਂ ਨੂੰ ਆਪਣੇ ਹੱਥੀਂ ਸ਼ਸਤਰ ਦੇ ਕੇ ਤੇ ਜੰਗੇ ਮੈਦਾਨ ਦੇ ਵਿੱਚ ਤੋਰਿਆ। ਆਪਾਂ ਉਹ ਸਭ ਉਹ ਇਤਿਹਾਸ ਸੁਣਦੇ ਆਏ ਆ। ਗਾੜੀ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ, ਆਪਾਂ ਉਹਨਾਂ ਦੇ ਇਤਿਹਾਸ ਸੁਣਦੇ ਆਏ ਆ ਕਿ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਤੇ ਇਹ ਹੁਕਮ ਸੁਣਾ ਦਿੱਤਾ ਗਿਆ ਕਿ ਇਹਨਾਂ ਦੇ ਵਾਸਤੇ ਕੋਈ ਪਾਣੀ ਦਾ ਪ੍ਰਬੰਧ ਨਾ ਹੋਵੇ, ਇਹਨਾਂ ਵਾਸਤੇ ਕੋਈ ਵੀ ਰੋਟੀ ਨਾ ਜਾਵੇ, ਉਹਨਾਂ ਨੂੰ ਕੋਈ ਵੀ ਕੰਬਲ ਰਜਾਈ ਕੋਈ ਨਹੀਂ ਦਿੱਤਾ ਗਿਆ। ਆਪਾਂ ਉਹਨਾਂ ਦੇ ਇਤਿਹਾਸ ਸੁਣਦੇ ਹਾਂ ਪਿਆਰਿਓ, ਪਰ ਅੱਜ ਨਵਾਂ ਸਾਲ ਚੜ੍ਹਨਾ ਵਾ ਤੇ ਮਾਫ ਕਰਨਾ, ਗੰਦੇ ਗੀਤ ਵਜਾ ਕੇ ਤੇ ਉਹਨਾਂ ਨੂੰ ਭੁਲਾਇਓ ਨਾ ਅੱਜ, ਉਹਨਾਂ ਨੂੰ ਭੁਲਾਇਓ ਨਾ, ਕਿਉਂਕਿ ਇਹ ਉਹ ਸ਼ਹਾਦਤਾਂ ਵਾ। ਮਾਫ ਕਰਨਾ, ਇਹ ਗੱਲ ਪਿਛਲੀ ਵਾਰੀ ਮੈਂ ਕਹੀ ਸੀ, ਪਿਛਲੇ ਸਾਲ ਕਈਆਂ ਨੂੰ ਬੜੀ ਗੱਲ ਗੁੱਸਾ ਲੱਗੀ ਸੀ। ਆਪਾਂ ਗੁਰੂਆਂ ਨੂੰ ਯਾਦ ਓਨਾ ਕੁ ਸਮਾਂ ਕਰਦੇ ਹਾਂ ਜਿੰਨਾ ਕੁ ਸਮਾਂ ਗੁਰੂ ਸਾਹਿਬ ਦਾ ਉਹ ਸ਼ਹੀਦੀ ਦਿਹਾੜਾ ਚੱਲ ਰਿਹਾ ਹੁੰਦਾ। ਮਾਫ ਕਰਨਾ, ਗੁਰੂ ਅਰਜਨ ਪਾਤਸ਼ਾਹ ਮਹਾਰਾਜ, ਗੁਰੂ ਅਰਜਨ ਦੇਵ ਜੀ ਨੂੰ ਉਦੋਂ ਸ਼ਹੀਦ, ਜਦੋਂ ਸ਼ਹੀਦ ਹੋਏ ਉਦੋਂ 2-4 ਦਿਨ ਆਪਾਂ ਯਾਦ ਕਰਦੇ ਹਾਂ। ਮਾਫ ਕਰਨਾ, ਬਾਅਦ ਚ ਆਪਾਂ ਯਾਦ ਨਹੀਂ ਕਰਦੇ। ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਜੀ ਸਾਹਿਬ, ਇਹਨਾਂ ਨੂੰ ਮਾਫ ਕਰਨਾ, ਉਦੋਂ ਆਪਾਂ ਯਾਦ ਕਰਦੇ ਹਾਂ ਜਦੋਂ ਇਹਨਾਂ ਦੇ ਸ਼ਹੀਦੀ ਪੁਰਬ ਹੁੰਦੇ ਆ। ਪਰ ਮੈਂ ਬੇਨਤੀ ਕਰਾਂ, ਇਹਨਾਂ ਨੇ ਸ਼ਹੀਦੀਆਂ ਸਾਡੇ ਵਾਸਤੇ ਪਾਈਆਂ ਵਾ, ਇਹਨਾਂ ਨੂੰ ਰੋਜ਼ ਯਾਦ ਕਰੋ ਆਪਣੇ ਘਰਾਂ ਦੇ ਵਿੱਚ। ਹੁਣ ਯਾਦ ਕਰਨ ਦਾ ਤਰੀਕਾ ਕੀ ਹੈ? ਕਿਤੇ ਇਹ ਨਹੀਂ ਵੀ ਬੈਠ ਕੇ ਸਮਾਧੀ ਨਹੀਂ ਲਾਉਣੀ ਪੈਣੀ, ਕੇਵਲ ਬਾਣੀ ਪੜ੍ਹ ਲਓ, ਬਾਣੀ ਦੇ ਵਿੱਚੋਂ ਤੁਹਾਨੂੰ ਪ੍ਰਤੱਖ ਗੁਰੂ ਸਾਹਿਬ ਦਿਖ ਜਾਣਗੇ। ਬਾਣੀ ਕਹਿ ਰਹੀ ਆ, ਆਇਓ ਸੁਣਨ ਪੜਨ ਕੋ ਬਾਣੀ। ਸੰਸਾਰ ਤੇ ਆਪਣਾ ਆਉਣ ਦਾ ਕੀ ਮਕਸਦ ਆ, ਕੀ ਲੈਣਾ ਆ? ਆਇਓ ਸੁਣਨ ਪੜਨ ਕੋ ਬਾਣੀ। ਤੇ ਜੇ ਮੇਰੀ ਹੱਥ ਜੋੜ ਕੇ ਬੇਨਤੀ ਆ, ਸਮਾਂ ਆਪਣੇ ਕੋਲ ਸੀਮਤ ਆ, ਜੇਕਰ ਨਵਾਂ ਸਾਲ ਆ ਰਿਹਾ ਵਾ, ਨਵੇਂ ਸਾਲ ਦੀ ਸ਼ੁਰੂਆਤ ਬਾਣੀ ਦੇ ਨਾਲ ਕਰੀਏ, ਨਾ ਕਿ ਗੰਦੇ ਗੀਤਾਂ ਦੇ ਨਾਲ।